ਸਾਡੀ ਆਲਮੋਸਟ ਹਰ ਇੱਕ ਵੀਡੀਓ ਤੇ ਕੋਈ ਦੂਜਾ ਜਾਂ ਤੀਜਾ ਕਮੈਂਟ ਇਹੀ ਹੁੰਦਾ ਹੈ ਵੀ Flipkart Axis ਜਾਂ S B I cashback, ਕਿਹੜਾ ਕ੍ਰੈਡਿਟ ਕਾਰਡ ਲੈਣਾ ਚਾਹੀਦਾ? ਸੱਚ ਦੱਸਾਂ ਤਾਂ ਬਿਗਨਰ ਕੈਟਾਗਰੀ ਦੇ ਲਈ ਦੋਨੋਂ ਕਾਰਡ ਹੀ ਕਾਫੀ ਪਪੂਲਰ ਨੇ, ਬਟ ਪਿੱਛੇ ਜੇ ਦੋਨੋਂ ਕਾਰਡ ਦੇ ਵਿੱਚ ਕਾਫੀ ਵੱਡਾ ਡਿਵੈਲੂਏਸ਼ਨ ਵੀ ਹੋਇਆ ਤੇ ਹੁਣ ਇੱਥੇ ਆ ਜਾਂਦਾ ਵੀ ਕਰੀਏ ਕੀ, ਦੋ ਹਜ਼ਾਰ ਪੱਚੀ ਦੇ ਵਿੱਚ ਕਿਹੜਾ ਕ੍ਰੈਡਿਟ ਕਾਰਡ ਲੈਣਾ ਚਾਹੀਦਾ। ਆਪਣੀ ਗੱਲ ਕਰਾਂ ਤਾਂ ਮੈਂ ਦੋਨੋਂ ਕਾਰਡ ਹੀ ਯੂਜ਼ ਕਰ ਚੁੱਕਿਆ। ਪਿਛਲੇ ਚਾਰ ਸਾਲ ਤੋਂ ਮੈਂ Flipkart Axis credit card use ਕਰ ਰਿਹਾ ਤੇ S B I cashback ਤਾਂ ਉਦੋਂ ਹੀ ਲੈ ਲਿਆ ਸੀ ਜਦੋਂ ਲਾਂਚ ਹੋਇਆ ਸੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੋਨਾਂ ਕਾਰਡਸ ਦਾ ਨਾ ਇੱਕ ਓਨੈਸਟ ਕੰਪੈਰੀਜ਼ਨ ਕਰਾਂਗੇ। ਇਹਨਾਂ ਦੇ ਜਿਹੜੇ ਕੈਸ਼ਬੈਕ ਰੇਟਸ ਨੇ, ਉਸ ਤੋਂ ਬਾਅਦ ਇਹਨਾਂ ਦੀ ਐਨੂਅਲ ਤੇ ਜੁਆਇਨਿੰਗ ਫੀਸ ਦੀ ਗੱਲ ਕਰੀਏ, ਹਿਡਨ ਕੰਡੀਸ਼ਨਸ ਹੈ, ਸਾਰਾ ਕੁਝ ਕਵਰ ਹੋਏਗਾ ਤੇ ਐਂਡ ਤੇ ਤੁਹਾਨੂੰ ਇਸ ਚੀਜ਼ ਦਾ ਜਵਾਬ ਮਿਲ ਜਾਏਗਾ ਵੀ ਤੁਹਾਨੂੰ ਕਿਹੜਾ ਕ੍ਰੈਡਿਟ ਕਾਰਡ ਲੈਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਿਲਕੁਲ ਬੇਸਿਕ ਚੀਜ਼, ਦੋਨੋਂ ਕਾਰਡ ਦੀ ਕਾਸਟ ਦੀ। Flipkart Axis ਦੀ ਗੱਲ ਕਰਾਂ ਤਾਂ ਉਹਦੀ ਪੰਜ ਸੌ ਰੁਪਏ ਪਲੱਸ G S T annual ਤੇ ਜੁਆਇਨਿੰਗ ਫੀਸ ਹੈ। ਪਹਿਲਾਂ ਇਹ ਕਾਰਡ ਲਾਈਫ ਟਾਈਮ ਫ੍ਰੀ ਵੀ ਮਿਲਦਾ ਸੀ, ਬਟ ਹੁਣ ਐਕਸਿਸ ਨੇ ਇਹਦੇ ਤੇ ਫੀਸ ਲਾਉਣੀ ਸ਼ੁਰੂ ਕਰਤੀ ਹੈ ਤੇ ਫੀਸ ਵੇਵ ਆਫ ਕਰਵਾਉਣ ਦੇ ਲਈ ਤੁਹਾਨੂੰ ਇੱਕ ਸਾਲ ਦੇ ਵਿੱਚ ਸਾਢੇ ਤਿੰਨ ਲੱਖ ਰੁਪਏ ਖਰਚ ਕਰਨੇ ਪੈਣਗੇ। ਹੁਣ ਆਈ ਨੋ ਕਿ ਸਾਢੇ ਤਿੰਨ ਲੱਖ ਰੁਪਏ ਖਰਚ ਕਰਨਾ ਇੱਕ ਨਾਰਮਲ ਯੂਜ਼ਰ ਦੇ ਲਈ, ਉਹ ਵੀ ਕ੍ਰੈਡਿਟ ਕਾਰਡ ਤੋਂ, ਇਹ ਕੋਈ ਸੌਖਾ ਕੰਮ ਨਹੀਂ ਹੈ। ਤੇ ਐਕਸਿਸ ਨੇ ਜਿਹੜੀ ਇਹ ਲਿਮਟ ਇਨਕਰੀਜ਼ ਕੀਤੀ ਸੀ, ਦੋ ਹਜ਼ਾਰ ਤੇਈ ਦੇ ਵਿੱਚ ਹੀ ਕੀਤੀ ਸੀ। ਬਟ ਜੇਕਰ ਤੁਹਾਨੂੰ ਇਹ ਕਾਰਡ ਯੂਜ਼ ਕਰਦੇ ਹੋਏ ਇੱਕ ਸਾਲ ਹੋ ਚੁੱਕਿਆ ਤੇ ਤੁਸੀਂ ਰੈਗੂਲਰਲੀ ਇਹ ਕਾਰਡ ਯੂਜ਼ ਕਰਦੇ ਹੋ, ਤਾਂ ਤੁਸੀਂ ਕਸਟਮਰ ਕੇਅਰ ਨੂੰ ਕਾਲ ਕਰਕੇ ਆਪਣੀ ਫੀਸ ਵੇਵਿੰਗ ਦੇ ਲਈ ਨਾ ਨੈਗੋਸ਼ੀਏਟ ਕਰ ਸਕਦੇ ਹੋ। ਫੀਸ ਵੇਵ ਨਾ ਵੀ ਹੋਈ ਨਾ, ਤਾਂ ਤੁਹਾਡੀ ਜਿਹੜੀ ਸਪੈਂਡਿੰਗ ਲਿਮਿਟ ਹੈ ਉਹਨੂੰ ਤਾਂ ਘਟਾ ਹੀ ਦੇਣਗੇ। ਐਕਚੁਅਲ ਦੇ ਵਿੱਚ ਹੁੰਦਾ ਕੀ ਹੈ ਕਿ ਜਿਹੜੀ ਕਸਟਮਰ ਕੇਅਰ ਟੀਮ ਹੈ ਨਾ, ਉਹ ਅੱਗੇ ਰਿਟੈਂਸ਼ਨ ਟੀਮ ਨੂੰ ਤੁਹਾਡੀ ਕਾਲ ਟ੍ਰਾਂਸਫਰ ਕਰਦੀ ਹੈ ਤੇ ਜਿਹੜੀ ਰਿਟੈਂਸ਼ਨ ਟੀਮ ਹੈ ਉਹ ਤੁਹਾਨੂੰ ਰਿਟੇਨ ਕਰਨ ਦੇ ਲਈ, ਐਜ਼ ਅ ਕਸਟਮਰ ਰਿਟੇਨ ਕਰਨ ਦੇ ਲਈ ਅਲੱਗ-ਅਲੱਗ ਚੀਜ਼ਾਂ ਆਫਰ ਕਰਦੀ ਹੈ, ਫਿਰ ਚਾਹੇ ਉਹ ਫੀਸ ਵੇਵ ਆਫ ਹੋ ਗਿਆ ਜਾਂ ਫਿਰ ਜਿਹੜੀ ਵੇਵ ਆਫ ਲਿਮਿਟ ਹੈ ਉਹਨੂੰ ਘਟਾਉਣਾ ਹੋ ਗਿਆ। ਇੱਕ ਲੈਸਰ ਨੋਨ ਫੈਕਟ ਇਹ ਵੀ ਹੈ ਵੀ ਜੇਕਰ ਤੁਸੀਂ ਐਕਸਿਸ ਦਾ ਬਰਗੰਡੀ ਰਿਲੇਸ਼ਨਸ਼ਿਪ ਰੱਖਦੇ ਹੋ ਤਾਂ ਤੁਹਾਨੂੰ ਇਹ ਕਾਰਡ ਲਾਈਫ ਟਾਈਮ ਫ੍ਰੀ ਮਿਲ ਸਕਦਾ ਹੈ। ਹਾਲਾਂਕਿ ਇਹ ਚੀਜ਼ ਤੁਹਾਨੂੰ ਕਲੀਅਰਲੀ ਕਿਤੇ ਰਿਟਨ 'ਚ ਦੇਖਣ ਨੂੰ ਨਹੀਂ ਮਿਲੇਗੀ। ਹਾਂ, ਇਹਨੂੰ ਇੱਕ ਇਨਸਾਈਡਰ ਇਨਫੋਰਮੇਸ਼ਨ ਦੀ ਤਰ੍ਹਾਂ ਜ਼ਰੂਰ ਦੇਖ ਸਕਦੇ ਹੋ। ਜੁਆਇਨਿੰਗ ਦੇ ਟਾਈਮ ਤੇ ਤੁਹਾਨੂੰ Flipkart ਦਾ ਢਾਈ ਸੌ ਰੁਪਏ ਦਾ ਵਾਊਚਰ ਤੇ Swiggy ਦਾ ਸੌ ਰੁਪਏ ਦਾ ਡਿਸਕਾਊਂਟ ਕੋਡ ਮਿਲ ਜਾਂਦਾ ਹੈ, ਜੋ ਕਿ ਪਹਿਲਾਂ ਪੰਜ ਸੌ ਰੁਪਏ ਦਾ Flipkart the voucher C, but ਵੀਹ ਜੂਨ ਤੋਂ ਬਾਅਦ ਇਹ ਚੀਜ਼ ਘਟਾ ਕੇ ਢਾਈ ਸੌ ਰੁਪਏ ਦਾ ਵਾਊਚਰ ਕਰ ਦਿੱਤੀ ਗਈ ਹੈ। ਤੇ ਵਾਊਚਰ ਤੁਹਾਡੇ ਕਾਰਡ ਤੋਂ ਫਸਟ ਟ੍ਰਾਂਜੈਕਸ਼ਨ ਹੋਣ ਤੋਂ ਬਾਅਦ ਹੀ ਤੁਹਾਨੂੰ ਮਿਲੇਗਾ। ਜੇਕਰ ਕਾਰਡ ਲੈ ਕੇ ਰੱਖ ਲਿਆ, ਯੂਜ਼ ਨਹੀਂ ਕੀਤਾ, ਤਾਂ ਇਹ ਵਾਊਚਰ ਨਹੀਂ ਮਿਲੇਗਾ। ਹੁਣ ਜੇਕਰ ਆਪਾਂ ਗੱਲ ਕਰੀਏ S B I cashback credit card ਦੀ, ਤਾਂ ਉੱਥੇ ਜਿਹੜੀ ਜੁਆਇਨਿੰਗ ਤੇ ਐਨੂਅਲ ਫੀਸ ਹੈ ਨੌ ਸੌ ਨੜਿੰਨਵੇਂ ਰੁਪਏ ਪਲੱਸ G S T। ਹਾਂ, ਥੋੜਾ ਜਿਹਾ ਮਹਿੰਗਾ ਤਾਂ ਹੈ, ਬਟ ਇਹ ਫੀਸ ਵੇਵ ਆਫ ਹੋ ਜਾਂਦੀ ਹੈ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਦੋ ਲੱਖ ਰੁਪਏ ਸਪੈਂਡ ਕਰ ਦਿੰਦੇ ਹੋ। ਜਿਹੜੀ ਵੇਵਰ ਲਿਮਿਟ ਹੈ ਉਹ ਥੋੜੀ ਜਿਹੀ ਅਚੀਵੇਬਲ ਹੈ as comparison to Flipkart Axis। ਹੁਣ ਇੱਥੇ ਬੜੀ ਇੰਟਰਸਟਿੰਗ ਚੀਜ਼ ਹੈ ਵੀ S B I ਨੇ ਇਹ S B I cashback credit card ਕਦੇ ਵੀ ਲਾਈਫ ਟਾਈਮ ਫ੍ਰੀ ਆਫਰ ਨਹੀਂ ਕੀਤਾ, ਈਵਨ ਟਾਈ ਅਪਸ ਦੇ ਵਿੱਚ ਵੀ ਫ੍ਰੀ ਨਹੀਂ ਦਿੱਤਾ। ਬਟ ਕਦੇ-ਕਦੇ S B I ਦੀ ਜਿਹੜੀ ਔਨਬੋਰਡਿੰਗ ਟੀਮ ਹੈ ਉਹ ਕਾਰਪੋਰੇਟ ਆਫਰਸ ਦੇ ਥਰੂ ਫਸਟ ਈਅਰ ਫ੍ਰੀ ਦੇ ਦਿੰਦੀ ਹੈ, ਬਟ ਫਿਰ ਉਹ ਡਿਪੈਂਡ ਕਰਦਾ ਕੇਸਿਸ ਤੇ। ਤੁਸੀਂ ਮੰਨ ਕੇ ਚੱਲੋ ਵੀ ਇਦਾਂ ਦਾ ਬਹੁਤ ਰੇਅਰਲੀ ਚਾਰ ਪੰਜ ਪਰਸੈਂਟ ਕੇਸਿਸ ਦੇ ਵਿੱਚ ਹੀ ਹੁੰਦਾ। ਹੁਣ ਜਿਵੇਂ Flipkart Axis ਦੇ ਵਿੱਚ ਹੁੰਦਾ ਸੀ, S B I cashback ਦੇ ਵਿੱਚ ਤੁਹਾਨੂੰ ਕੋਈ ਵੀ ਗਿਫਟ ਵਾਊਚਰ ਜਾਂ ਫਿਰ welcome gift ਇਦਾਂ ਦਾ ਕੁਝ ਨਹੀਂ ਮਿਲਦਾ। ਸੋ ਜੁਆਇਨਿੰਗ ਦੇ ਟਾਈਮ ਤੇ ਥੋੜਾ ਜਿਹਾ ਅੰਡਰਵੈਲਮਿੰਗ ਐਕਸਪੀਰੀਅੰਸ ਤਾਂ ਜ਼ਰੂਰ ਫੀਲ ਹੁੰਦਾ ਹੈ। ਹੁਣ ਕਾਸਟ ਤਾਂ ਸਮਝ ਆ ਗਈ, ਇੱਕ ਵਾਰੀ ਦੋਨਾਂ ਕਾਰਡਸ ਦੀ ਨਾ ਐਲੀਜੀਬਿਲਟੀ ਦੇਖ ਲੈਂਦੇ ਆ। S B I ਦਾ ਕਾਰਡ ਲੈਣ ਦੇ ਲਈ ਤੁਹਾਡੀ ਘੱਟੋ ਘੱਟ ਉਮਰ ਇੱਕੀ ਸਾਲ ਹੋਣੀ ਚਾਹੀਦੀ ਹੈ ਤੇ ਤੁਹਾਡਾ ਜਿਹੜਾ ਸਿਬਲ ਸਕੋਰ ਆ ਉਹ ਘੱਟੋ ਘੱਟ ਸਾਢੇ ਸੱਤ ਸੌ ਹੋਣਾ ਚਾਹੀਦਾ ਹੈ। ਤੁਹਾਡੀ ਮੰਥਲੀ ਸੈਲਰੀ ਘੱਟੋ ਘੱਟ ਵੀਹ ਹਜ਼ਾਰ ਰੁਪਏ ਹੋਣੀ ਚਾਹੀਦੀ ਹੈ। ਬਟ ਜੇਕਰ Flipkart Axis ਦੀ ਗੱਲ ਕਰੀਏ, ਉੱਥੇ ਤੁਹਾਨੂੰ ਘੱਟੋ ਘੱਟ ਉਮਰ ਅਠਾਰਾਂ ਸਾਲ ਚਾਹੀਦੀ ਹੈ, ਘੱਟੋ ਘੱਟ ਸੈਲਰੀ ਪੰਦਰਾਂ ਹਜ਼ਾਰ ਪਰ ਮੰਥ ਚਾਹੀਦੀ ਹੈ ਤੇ ਸਿਬਲ ਸਕੋਰ ਅਗੇਨ ਸਾਢੇ ਸੱਤ ਸੌ ਹੀ ਹੋਣਾ ਚਾਹੀਦਾ ਘੱਟੋ ਘੱਟ।
ਹੁਣ ਜੇਕਰ ਤੁਹਾਡੀ ਜਿਹੜੀ ਏਜ ਹੈ ਉਹ ਇੱਕੀ ਸਾਲ ਤੋਂ ਘੱਟ ਹੈ ਤੇ ਤੁਹਾਡੀ ਜਿਹੜੀ ਸੈਲਰੀ ਆ ਉਹ ਅਠਾਰਾਂ ਹਜ਼ਾਰ ਦੇ ਆਸ-ਪਾਸ ਹੈ ਪਰ ਮੰਥ, ਤਾਂ ਤੁਸੀਂ ਮੋਸਟਲੀ S B I cashback ਦੇ ਲਈ ਐਲੀਜੀਬਲ ਨਹੀਂ ਹੋਵੋਗੇ। ਫਿਰ ਤੁਹਾਨੂੰ Flipkart ਦਾ ਐਕਸਿਸ ਕ੍ਰੈਡਿਟ ਕਾਰਡ ਹੀ ਅਪਲਾਈ ਕਰਨਾ ਪਏਗਾ, ਜਿਹਦਾ ਕੋਈ ਅਫੀਸ਼ੀਅਲ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਚਲੋ ਹੁਣ ਦੋਨਾਂ ਪੁਆਇੰਟਸ ਦਾ ਨਾ ਇੱਕ ਵਾਰੀ ਰਿਵਾਰਡ ਸਟਰਕਚਰ ਵੀ ਕੰਪੇਅਰ ਕਰ ਲੈਂਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹੀ ਡਿਸਾਈਡਿੰਗ ਪੁਆਇੰਟ ਵੀ ਹੁੰਦਾ ਹੈ। Flipkart Axis ਦੀ ਗੱਲ ਕਰੀਏ ਤਾਂ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਇਹਦੇ ਤੇ ਕਾਫੀ ਵੱਡਾ ਡਿਵੈਲੂਏਸ਼ਨ ਹੋਇਆ। ਹੁਣ ਦੇਖਦੇ ਹਾਂ ਵੀ ਪਹਿਲਾਂ ਇਸ ਕਾਰਡ ਤੇ ਕੀ ਮਿਲਦਾ ਸੀ ਤੇ ਹੁਣ ਇਸ ਕਾਰਡ ਤੇ ਕੀ ਮਿਲਦਾ ਹੈ। ਜੂਨ ਦੋ ਹਜ਼ਾਰ ਪੱਚੀ ਤੋਂ ਪਹਿਲਾਂ Flipkart Axis card ਤੇ ਸਾਨੂੰ ਪੰਜ ਪਰਸੈਂਟ ਦਾ ਅਨਲਿਮਟਿਡ ਕੈਸ਼ਬੈਕ ਮਿਲਦਾ ਸੀ, ਜਿਹਨੂੰ ਕਿ ਹੁਣ ਘਟਾ ਕੇ ਪੰਜ ਪਰਸੈਂਟ ਤਾਂ ਮਿਲਦਾ ਹੈ, ਬਟ ਲਿਮਟ ਲਗਾ ਦਿੱਤੀ ਗਈ ਹੈ। ਕੈਪਿੰਗ ਹੈ ਹੁਣ ਚਾਰ ਹਜ਼ਾਰ ਰੁਪਏ ਪਰ ਕੁਆਟਰ, ਮਤਲਬ ਕਿ ਮੰਥਲੀ ਤੇਰਾਂ ਸੌ ਤੇਤੀ ਰੁਪਏ, ਜੋ ਕਿ ਬਹੁਤ ਹੀ ਜ਼ਿਆਦਾ ਘੱਟ ਹੈ। ਅਸਲ 'ਚ ਚੱਲ ਕੀ ਰਿਹਾ ਸੀ ਕਿ ਬਹੁਤ ਸਾਰੇ ਰਿਟੇਲ ਮਰਚੈਂਟਸ ਨਾ ਬਹੁਤ ਸਾਰਾ ਇਲੈਕਟ੍ਰੀਕਲ ਇਕਵਿਪਮੈਂਟਸ ਜਾਂ ਫਿਰ ਇਦਾਂ ਦਾ ਸਮਾਨ ਆਰਡਰ ਕਰਦੇ ਰਹਿੰਦੇ ਸੀਗੇ, ਜਿੱਥੇ ਉਹਨਾਂ ਨੂੰ ਪੰਜ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਸੀ, ਫਿਰ ਆਪਣੀ ਦੁਕਾਨ ਤੇ ਉਹ ਉਹਨੂੰ ਫੁੱਲ ਪ੍ਰਾਈਸ ਤੇ ਵੇਚਦੇ ਸੀ। Flipkart ਨੇ ਕਿਹਾ ਜੀ ਬਹੁਤ ਹੋ ਗਿਆ, ਹੁਣ ਇਹਦੇ ਤੇ ਲਿਮਟ ਲਾ ਦੇਣੀ ਚਾਹੀਦੀ ਹੈ। ਹੁਣ ਤੁਹਾਨੂੰ ਲੱਗ ਰਿਹਾ ਹੋਗਾ ਵੀ ਇਹ ਜਿਹੜੀ ਕਾਰਡ ਤੇ ਤੇਰਾਂ ਸੌ ਤੇਤੀ ਰੁਪਏ ਪਰ ਮੰਥ ਦੀ ਕੈਪਿੰਗ ਹੈ, ਬਟ ਇਹ ਜਿਹੜੀ ਕੈਪਿੰਗ ਹੈ Flipkart ਤੇ Cleartrip ਦੇ ਲਈ ਅਲੱਗ-ਅਲੱਗ ਹੈ। ਮਤਲਬ ਕਿ ਤੇਰਾਂ ਸੌ ਤੇਤੀ ਰੁਪਏ ਦੀ ਕੈਪਿੰਗ Flipkart ਦੇ ਲਈ ਹੈ ਤੇ ਉਨੀ ਹੀ ਕੈਪਿੰਗ Cleartrip ਦੇ ਲਈ ਵੀ ਹੈ। ਹੁਣ ਜੇਕਰ ਇਹਨੂੰ ਆਪਾਂ ਸਪੈਂਡਸ ਦੇ ਵਿੱਚ ਕਨਵਰਟ ਕਰੀਏ ਤਾਂ ਇੰਨਾ ਕੈਸ਼ਬੈਕ ਕਮਾਉਣ ਦੇ ਲਈ ਤੁਹਾਨੂੰ ਘੱਟੋ ਘੱਟ ਸਤਾਈ ਹਜ਼ਾਰ ਰੁਪਏ ਪਰ ਮੰਥ ਖਰਚਣੇ ਪੈਣਗੇ, ਤੇ ਮੈਨੂੰ ਲੱਗਦਾ ਬਹੁਤ ਸਾਰੇ ਲੋਕਾਂ ਦੇ ਲਈ ਇੰਨਾ ਖਰਚ ਕਰਨਾ ਸਫੀਸ਼ੀਐਂਟ ਹੋਏਗਾ। ਮੈਂ ਕਿਸੇ ਵੀ ਤਰੀਕੇ ਨਾਲ ਇਸ ਕਾਰਡ ਨੂੰ ਡਿਫੈਂਡ ਨਹੀਂ ਕਰ ਰਿਹਾ, ਬਸ ਇੰਨਾ ਕੁ ਕਹਿਣਾ ਚਾਹੁੰਦਾ ਵੀ ਕਾਰਡ ਨੂੰ ਥੋੜਾ ਜਿਹਾ ਆਬਜੈਕਟਿਵਲੀ ਇਵੈਲੂਏਟ ਕਰੋ। ਤੇ ਇਸ ਚੀਜ਼ ਨੂੰ ਕੰਪਨਸੇਟ ਕਰਨ ਲਈ ਇੱਕ ਮੈਸਿਵ ਚੇਂਜ ਇਹ ਹੋਇਆ ਵੀ Flipkart ਨੇ Myntra ਤੇ ਜਿਹੜਾ ਕੈਸ਼ਬੈਕ ਮਿਲਦਾ ਸੀ ਨਾ, ਉਹ ਵੀ ਵਧਾਤਾ, ਜੋ ਕਿ ਡਿਵੈਲੂਏਸ਼ਨ ਤੋਂ ਪਹਿਲਾਂ ਇੱਕ ਪਰਸੈਂਟ ਸੀ, ਉਹ ਹੁਣ ਸਾਢੇ ਸੱਤ ਪਰਸੈਂਟ ਕੈਸ਼ਬੈਕ ਮਿਲ ਰਿਹਾ ਹੈ Myntra ਤੇ, ਤੇ ਉਹਦੀ ਵੀ ਲਿਮਿਟ ਚਾਰ ਹਜ਼ਾਰ ਰੁਪਏ ਪਰ ਕੁਆਟਰ ਹੈ। ਦੇਖਿਆ ਜਾਵੇ ਤਾਂ ਇੱਕ ਤਰੀਕੇ ਨਾਲ ਠੀਕ ਵੀ ਹੈ। ਤੇ Myntra ਤੇ Flipkart Axis ਨੇ ਇਹ ਜਿਹੜਾ ਕੈਸ਼ਬੈਕ ਹੈ ਉਹ ਇਸ ਕਰਕੇ ਵਧਾਇਆ ਕਿਉਂਕਿ ਉਹਨਾਂ ਦਾ ਜਿਹੜਾ ਕੋਟਕ Myntra credit card ਹੈ ਨਾ, ਉਹਦੇ ਤੇ ਜਿਹੜੇ ਨਵੇਂ ਯੂਜ਼ਰਸ ਲਈ ਆ ਉਹ ਸਾਢੇ ਸੱਤ ਪਰਸੈਂਟ ਵਾਲਾ ਬੈਨੀਫਿਟ ਉਹਨਾਂ ਲਈ ਬੰਦ ਕੀਤਾ ਹੋਇਆ, ਉਹਨਾਂ ਨੂੰ ਦੇ ਨਹੀਂ ਰਹੇ, ਤੇ ਉਹੀ ਸਾਢੇ ਸੱਤ ਪਰਸੈਂਟ ਵਾਲਾ ਬੈਨੀਫਿਟ ਹੁਣ ਇੱਧਰ ਮਿਲ ਰਿਹਾ। ਵੈਸੇ ਜਿਨ੍ਹਾਂ ਨੂੰ ਨਹੀਂ ਪਤਾ ਵੀ ਇਹ Cleartrip, Myntra, even PhonePe, ਇਹ ਸਾਰੇ Flipkart group ਦੇ ਹੀ ਬ੍ਰਾਂਡਸ ਨੇ, ਇਸੇ ਕਰਕੇ ਕੈਸ਼ਬੈਕ ਇੰਨਾ ਵਧੀਆ ਮਿਲ ਰਿਹਾ। ਇਸ ਤੋਂ ਇਲਾਵਾ ਬਾਕੀ ਜਿਹੜੇ ਖਰਚੇ ਹੋਣਗੇ ਉਹਨਾਂ ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲੇਗਾ, ਉਹ ਚਾਹੇ ਆਨਲਾਈਨ ਹੋਣ ਜਾਂ ਫਿਰ ਆਫਲਾਈਨ ਹੋਣ। ਤੇ ਇੰਨੀ ਕੁ ਗੱਲ ਸੁਣਨ ਤੋਂ ਬਾਅਦ ਜੇਕਰ ਤੁਸੀਂ ਇਸ ਚੀਜ਼ ਲਈ ਕਨਵਿੰਸ ਹੋ ਗਏ ਹੋ ਵੀ ਤੁਸੀਂ Flipkart Axis credit card ਲਈ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲੇਗਾ। ਕੋਸ਼ਿਸ਼ ਕਰੋ ਵੀ ਉਸੇ ਲਿੰਕ ਤੋਂ ਅਪਲਾਈ ਕਰਿਓ, ਕਿਉਂਕਿ ਹੁੰਦਾ ਕੀ ਹੈ ਕਿ ਤੁਸੀਂ ਆਨਲਾਈਨ ਜਾਓਗੇ, ਸਰਚ ਕਰੋਗੇ, ਅਪਲਾਈ ਕਰਨ ਲਈ ਲਿੰਕ ਸਰਚ ਕਰੋਗੇ, ਬਹੁਤ ਸਾਰੀਆਂ ਡੁਪਲੀਕੇਟ ਜਿਹੜੀਆਂ ਵੈਬਸਾਈਟਸ ਬਣੀਆਂ ਹੋਈਆਂ ਨੇ, ਅੱਜ ਕੱਲ੍ਹ ਆਨਲਾਈਨ ਸਕੈਮਸ ਦਾ ਜ਼ਮਾਨਾ। ਜੇਕਰ ਤੁਸੀਂ ਉਹਨਾਂ ਤੇ ਜਾ ਕੇ ਕਿਤੇ ਨਾ ਕਿਤੇ ਆਪਣੀ ਗਲਤ ਡਿਟੇਲ ਭਰ ਵੀ ਲਈ ਤਾਂ ਤੁਹਾਨੂੰ ਪਤਾ ਵੀ ਹਾਲਾਤ ਕੀ ਹੋ ਸਕਦੇ ਨੇ। ਸੋ ਬੈਟਰ ਹੈ ਵੀ ਕਨਵੀਨੀਅੰਟ ਵੀ ਹੈ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ, ਤੁਸੀਂ ਜਾ ਕੇ ਸਿੱਧਾ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ S B I cashback ਦੇ ਰਿਵਾਰਡ ਸਟਰਕਚਰ ਦੀ। S B I ਦੇ ਜਿਹੜਾ ਕਾਰਡ ਹੈ ਉਹਦੇ ਤੇ ਤੁਹਾਨੂੰ ਪੰਜ ਪਰਸੈਂਟ ਦਾ ਫਲੈਟ ਕੈਸ਼ਬੈਕ ਮਿਲਦਾ ਮੋਸਟਲੀ ਆਨਲਾਈਨ ਟ੍ਰਾਂਜੈਕਸ਼ਨ ਤੇ। ਉਹ ਹੋ ਸਕਦੇ ਆ ਤੁਹਾਡੇ ਸ਼ਾਪਿੰਗ, ਟਰੈਵਲ, ਬੁਕਿੰਗ, ਉਸ ਤੋਂ ਬਾਅਦ ਫੂਡ ਡਿਲੀਵਰੀ ਐਪਸ, ਮੂਵੀ ਜਾਂ ਫਿਰ ਹੋਟਲ ਬੁਕਿੰਗਸ ਵਗੈਰਾ ਤੇ।
ਬਟ ਇਹ ਜਿਹੜਾ ਕੈਸ਼ਬੈਕ ਹੈ ਨਾ, ਇਹ ਮਰਚੈਂਟ ਕੈਟਾਗਰੀ ਕੋਡ ਬੇਸਡ ਹੁੰਦਾ ਹੈ। ਮਤਲਬ ਕਿ ਜਿਹੜੀ ਇੱਕ ਵੈਬਸਾਈਟ ਹੈ, ਉਹ ਤੁਹਾਨੂੰ ਆਨਲਾਈਨ ਦਿਖ ਰਹੀ ਹੈ, ਬਟ ਜਿਹੜਾ M C C ਹੈ ਉਹ ਆਫਲਾਈਨ ਹੈ, ਤਾਂ ਉੱਥੇ ਤੁਹਾਨੂੰ ਕੈਸ਼ਬੈਕ ਨਹੀਂ ਮਿਲੇਗਾ। ਤੇ ਜ਼ਿਆਦਾਤਰ ਲੋਕ ਨਾ ਇਹ ਪੁਆਇੰਟ ਮਿਸ ਕਰ ਜਾਂਦੇ ਆ। ਪਹਿਲਾਂ S B I ਦੇ ਇਸ ਕੈਸ਼ਬੈਕ ਦੀ ਜਿਹੜੀ ਮੈਕਸਿਮਮ ਕੈਪਿੰਗ ਸੀ, ਉਹ ਦਸ ਹਜ਼ਾਰ ਪਰ ਮੰਥ ਸੀ, ਪਰ ਇੱਕ ਦੋ ਸਾਲ ਪਹਿਲਾਂ ਇਹਨੂੰ ਘਟਾ ਕੇ ਪੰਜ ਹਜ਼ਾਰ ਪਰ ਮੰਥ ਕਰ ਦਿੱਤਾ ਗਿਆ। ਹੁਣ ਇਹ ਪੰਜ ਹਜ਼ਾਰ ਕਮਾਉਣ ਦੇ ਲਈ ਵੀ ਤੁਹਾਨੂੰ ਮਹੀਨੇ ਦਾ ਪਹਿਲਾਂ ਲੱਖ ਰੁਪਏ ਖਰਚਣਾ ਪੈਣਾ, ਤੇ ਮੈਨੂੰ ਲੱਗਦਾ ਨੜਿੰਨਵੇਂ ਪਰਸੈਂਟ ਇੰਡੀਅਨਸ ਦੇ ਲਈ ਇਹ ਲਿਮਿਟ ਸਫੀਸ਼ੀਐਂਟ ਹੈ। ਹੁਣ ਜਿਹੜਾ ਪੰਜ ਪਰਸੈਂਟ ਦਾ ਕੈਸ਼ਬੈਕ ਹੈ ਨਾ, ਬਹੁਤ ਸਾਰੀਆਂ ਕੈਟਾਗਰੀਜ਼ ਤੇ ਇਹ ਕੈਸ਼ਬੈਕ ਤੁਹਾਨੂੰ ਮਿਲਦਾ ਹੀ ਨਹੀਂ ਆ। ਉਹਨਾਂ ਸਾਰੀਆਂ ਕੈਟਾਗਰੀਜ਼ ਦੀ ਲਿਸਟ ਮੈਂ ਤੁਹਾਡੀ ਸਕਰੀਨ ਤੇ ਲਾ ਦਿੱਤੀ ਹੈ। ਹੁਣ ਇਹਨਾਂ ਕੈਟਾਗਰੀਜ਼ ਤੇ ਕੈਸ਼ਬੈਕ ਲੈਣ ਲਈ ਕਾਫੀ ਲੋਕ ਕੀ ਕਰਦੇ ਆ ਵੀ Amazon ਜਾਂ ਫਿਰ Tata Neu ਤੋਂ ਨਾ Amazon Pay ਦੇ ਵਾਊਚਰ ਖਰੀਦ ਲੈਂਦੇ ਆ, ਉਹਨਾਂ ਤੇ ਕੈਸ਼ਬੈਕ ਮਿਲ ਜਾਂਦਾ, ਤੇ ਫਿਰ ਉਹਨਾਂ ਵਾਊਚਰਸ ਨੂੰ ਯੂਜ਼ ਕਰਕੇ ਉਹ ਯੂਟਿਲਿਟੀ ਬਿੱਲ ਪੇਮੈਂਟਸ ਜਾਂ ਫਿਰ ਇੰਸ਼ੋਰੈਂਸ ਪੇਮੈਂਟਸ ਕਰ ਦਿੰਦੇ ਆ। ਸੋ ਇਨਡਾਇਰੈਕਟਲੀ ਕੈਸ਼ਬੈਕ ਤਾਂ ਮਿਲ ਹੀ ਜਾਂਦਾ ਹੈ। S B I ਤੇ ਜਿਹੜੀਆਂ ਵੀ ਤੁਸੀਂ ਆਫਲਾਈਨ ਟ੍ਰਾਂਜੈਕਸ਼ਨ ਕਰਦੇ ਹੋ, ਉੱਥੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲਦਾ ਹੈ। ਚਾਰ ਸੌ ਤੋਂ ਲੈ ਕੇ ਚਾਰ ਹਜ਼ਾਰ ਦੇ ਵਿੱਚ ਜੇਕਰ ਤੁਸੀਂ ਫਿਊਲ ਭਰਵਾਉਂਦੇ ਹੋ, ਤਾਂ ਇੱਕ ਪਰਸੈਂਟ ਦਾ ਫਿਊਲ ਸਰਚਾਰਜ ਵੇਵਰ ਮਿਲ ਜਾਂਦਾ ਹੈ, ਜੋ ਕਿ ਇੱਕ ਹਜ਼ਾਰ ਰੁਪਏ ਤੱਕ ਹੋ ਸਕਦਾ ਹੈ। ਵੈਸੇ ਇਹ ਵਾਲਾ ਬੈਨੀਫਿਟ ਤੁਹਾਨੂੰ Flipkart Axis ਦੇ ਵਿੱਚ ਵੀ ਮਿਲਦਾ ਹੈ। ਸੋ ਰਿਵਾਰਡ ਰੇਟ ਦੇਖੀਏ ਤਾਂ ਦੋਨਾਂ ਕਾਰਡ ਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਬੈਨੀਫਿਟ ਤਾਂ ਮਿਲ ਹੀ ਰਿਹਾ। ਜੇਕਰ ਤੁਸੀਂ Myntra ਤੇ ਥੋੜੇ ਜ਼ਿਆਦਾ ਐਕਟਿਵ ਹੋ, ਤਾਂ Flipkart Axis ਲੈਣ ਦਾ ਫਾਇਦਾ ਹੈ, ਤੇ ਜੇਕਰ ਕੋਈ ਇਦਾਂ ਦਾ ਪ੍ਰੈਫਰਡ ਪਲੇਟਫਾਰਮ ਨਹੀਂ ਹੈ, ਬਟ ਫਿਰ ਵੀ ਜ਼ਿਆਦਾਤਰ ਖਰਚਾ ਆਨਲਾਈਨ ਹੀ ਹੁੰਦਾ ਹੈ, ਤਾਂ S B I cashback credit card ਲੈ ਸਕਦੇ ਹੋ। ਹੁਣ ਇੱਥੇ ਮੈਂ ਇੱਕ ਚੀਜ਼ ਐਡ ਕਰਨੀ ਚਾਹੁੰਦਾ ਵੀ Amazon ਦਾ ਗ੍ਰੇਟ ਇੰਡੀਅਨ ਫੈਸਟੀਵਲ ਸੇਲ ਜਿਹੜਾ ਆਉਂਦਾ ਹੈ, ਉਹ ਬਾਰਾਂ ਤੇਰਾਂ ਜੁਲਾਈ ਦੇ ਆਸ-ਪਾਸ ਆਉਣ ਵਾਲਾ ਹੈ, ਤੇ ਫੈਸਟੀਵਲ ਅੱਗੇ ਵੀ ਆਉਂਦੇ ਰਹਿਣਗੇ, ਤੇ ਇੱਥੇ ਤੁਹਾਨੂੰ S B I the card use ਕਰਕੇ ਪੰਜ ਤੋਂ ਦਸ ਪਰਸੈਂਟ ਦਾ ਐਕਸਟਰਾ ਕੈਸ਼ਬੈਕ ਮਿਲ ਸਕਦਾ ਤੁਹਾਡੀ ਸ਼ਾਪਿੰਗ ਤੇ। ਤੇ I think ਇਹ ਕਾਫੀ ਇੱਕ ਸਟਰੋਂਗ ਪੁਆਇੰਟ ਹੋ ਸਕਦਾ ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ। ਸੋ S B I the cashback credit card ਵੀ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਉਹਦਾ ਵੀ ਅਫੀਸ਼ੀਅਲ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਐਵੇਂ ਕਿਸੇ ਮਤਲਬ ਲਿੰਕ ਤੇ ਜਾ ਕੇ ਅਪਲਾਈ ਕਰਨਾ ਤੁਹਾਡੇ ਲਈ ਸਹੀ ਨਹੀਂ ਹੈ, ਅਗੇਨ ਜੋ ਮੈਂ ਪਹਿਲਾਂ ਦੱਸ ਕੇ ਹਟਿਆ। ਹੁਣ ਦੇਖਦੇ ਹਾਂ ਵੀ ਇਹਨਾਂ ਕਾਰਡਸ ਦੇ ਬਾਕੀ ਬੈਨੀਫਿਟਸ। ਵੀਹ ਜੂਨ ਤੋਂ ਪਹਿਲਾਂ ਜਿਹੜਾ Flipkart Axis ਹੈ, ਉਹਦੇ ਤੇ ਤੁਹਾਨੂੰ ਚਾਰ ਡੋਮੈਸਟਿਕ ਲੌਂਜ ਵਿਜ਼ਿਟਸ ਮਿਲਦੇ ਸੀ, ਜਿਹੜੇ ਕਿ ਇਸ ਡਿਵੈਲੂਏਸ਼ਨ ਤੋਂ ਬਾਅਦ ਹਟਾ ਦਿੱਤੇ ਗਏ ਆ। S B I ਨੇ ਜਿਹੜਾ ਡੋਮੈਸਟਿਕ ਲੌਂਜ ਵਿਜ਼ਿਟ ਸੀ, ਉਹ ਬਹੁਤ ਪਹਿਲਾਂ ਹਟਾਤੇ ਸੀ, ਤੋਂ ਦੋਨੋਂ ਕਾਰਡਸ ਦੇ ਵਿੱਚ ਕੋਈ ਫਰਕ ਰਿਹਾ ਹੀ ਨਹੀਂ ਹੈ। ਇੱਕ ਵਾਰੀ ਕਨਕਲੂਡ ਕਰਨ ਦੇ ਲਈ ਨਾ ਦੋਨਾਂ ਕਾਰਡਸ ਦਾ ਆਪਾਂ ਕਸਟਮਰ ਸਪੋਰਟ ਦੇਖ ਲੈਂਦੇ ਆ। ਹਾਲਾਂਕਿ ਵੈਸੇ ਸਾਰੇ ਬੈਂਕਾਂ ਦੀ ਜਿਹੜੀ ਰਿਸਪੌਂਸਿਵਨੈਸ ਉਹ ਜਨਰਲੀ ਸਲੋ ਹੀ ਹੁੰਦੀ ਹੈ, ਬਟ S B I ਦੇ ਸਪੋਰਟ ਸਿਸਟਮ ਨੂੰ ਲੈ ਕੇ ਕਾਫੀ ਲੋਕਾਂ ਨੇ ਇਨਕਨਸਿਸਟੈਂਟ ਰਿਪੋਰਟ ਕੀਤਾ ਹੈ। ਮਤਲਬ ਕਿ ਜਿਹੜੇ ਉਹਨਾਂ ਦੇ ਚੈਟਬੋਟਸ ਹੈ, ਉਹ ਇਸ਼ੂ ਸੋਲਵ ਨਹੀਂ ਕਰ ਪਾਉਂਦੇ, ਕਾਲ ਬੈਕ ਦੇ ਪ੍ਰੋਮਿਸ ਕਰਨ ਤੋਂ ਬਾਅਦ ਆਫਨਲੀ ਕਾਲ ਹੀ ਨਹੀਂ ਆਉਂਦੀ ਹੈ। ਤੇ ਐਕਸਿਸ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਉਹਨਾਂ ਦਾ ਸਪੋਰਟ ਸਿਸਟਮ ਹੈ, ਉਹ ਸਲਾਈਟਲੀ, ਮੈਂ ਕਹਿ ਰਿਹਾ ਥੋੜਾ ਜਿਹਾ ਬੈਟਰ ਹੈ S B I ਦੇ ਨਾਲੋਂ, ਸਪੈਸ਼ਲੀ ਜਦੋਂ ਤੁਸੀਂ ਕਾਲ ਕਰਕੇ ਕਲੋਜ਼ ਕਰਨ ਦੀ ਗੱਲ ਕਰਦੇ ਹੋ। ਤੇ ਗੱਲਾਂ ਕਹਿਣ ਤੋਂ ਬਾਅਦ ਵੀ ਜੇਕਰ ਕੁਝ ਗੜਬੜ ਹੁੰਦਾ, ਤਾਂ ਮੈਨੂੰ ਇਹਨਾਂ ਦੋਨਾਂ ਤੋਂ ਹੀ ਸਪੋਰਟ ਦੀ ਕੋਈ ਉਮੀਦ ਨਹੀਂ ਹੈ। ਸੋ ਫਾਈਨਲੀ ਹੁਣ ਆਪਾਂ ਇਹ ਦੇਖ ਲੈਂਦੇ ਹਾਂ ਵੀ ਤੁਹਾਨੂੰ ਕਿਹੜਾ ਕਾਰਡ ਲੈਣਾ ਚਾਹੀਦਾ ਹੈ। ਦੋਨਾਂ ਕਾਰਡ ਦੇ ਹੀ ਆਪਣੇ ਪ੍ਰੋਜ਼ ਤੇ ਕੌਨਸ ਨੇ, ਤੇ ਪਿਓਰਲੀ ਡਿਪੈਂਡ ਕਰਦਾ ਹੈ ਤੁਹਾਡੇ ਯੂਜ਼ੇਸ ਤੇ ਤੇ ਤੁਹਾਨੂੰ ਕਿਸ ਚੀਜ਼ ਤੋਂ ਜ਼ਿਆਦਾ ਬੈਨੀਫਿਟ ਮਿਲ ਰਿਹਾ। ਤੁਸੀਂ Flipkart Axis credit card ਲੈ ਸਕਦੇ ਹੋ ਜੇਕਰ ਤੁਸੀਂ Myntra ਤੇ ਜ਼ਿਆਦਾ ਸ਼ਾਪਿੰਗ ਕਰਦੇ ਹੋ, ਜੇਕਰ ਤੁਸੀਂ Flipkart sales ਦੇ ਵਿੱਚ ਐਕਸਟਰਾ ਕੈਸ਼ਬੈਕ ਕਮਾਉਣਾ ਚਾਹੁੰਦੇ ਹੋ, ਕਲੀਅਰ ਟ੍ਰਿਪ ਤੇ ਰੈਗੂਲਰਲੀ ਬੁਕਿੰਗਸ ਵਗੈਰਾ ਕਰਦੇ ਹੋ ਹੋਟਲ ਜਾਂ ਜਾਂ ਫਿਰ ਇਸ ਤੋਂ ਇਲਾਵਾ ਜੇਕਰ ਤੁਸੀਂ Flipkart sales ਦੇ ਵਿੱਚ ਪੰਜ ਤੋਂ ਦਸ ਪਰਸੈਂਟ ਦਾ ਐਕਸਟਰਾ ਕੈਸ਼ਬੈਕ ਕਮਾਉਣਾ ਚਾਹੁੰਦੇ ਹੋ।
ਤੁਸੀਂ S B I cashback credit card ਲੈ ਸਕਦੇ ਹੋ ਜੇਕਰ ਤੁਹਾਡੀ ਜਿਹੜੀ ਮੰਥਲੀ ਸ਼ਾਪਿੰਗ ਉਹ ਡਾਈਵਰਸਿਫਾਈਡ ਹੈ, ਮਤਲਬ ਕਿ Amazon, Flipkart ਸਾਰੇ ਹੀ ਆਨਲਾਈਨ ਪਲੇਟਫਾਰਮਸ ਆ ਜਾਂਦੇ ਜਿਹਦੇ ਵਿੱਚ। ਉਸ ਤੋਂ ਇਲਾਵਾ ਤੁਸੀਂ ਦੋ ਲੱਖ ਰੁਪਏ ਸਾਲ ਦੇ ਸਪੈਂਡ ਕਰਕੇ ਆਪਣੀ ਫੀਸ ਵੇਵ ਆਫ ਕਰਵਾ ਸਕਦੇ ਹੋ। Amazon ਦੀ ਜਿਹੜੀ ਗ੍ਰੇਟ ਇੰਡੀਅਨ ਸੇਲ ਹੈ, ਉੱਥੇ ਤੁਸੀਂ ਪੰਜ ਤੋਂ ਦਸ ਪਰਸੈਂਟ ਦਾ ਐਕਸਟਰਾ ਕੈਸ਼ਬੈਕ ਕਮਾ ਸਕਦੇ ਹੋ। ਹੁਣ ਇਹਨਾਂ ਕਾਰਡ ਨੂੰ ਅਪਲਾਈ ਕਰਨ ਦੇ ਲਿੰਕ ਤੁਹਾਨੂੰ ਟੈਲੀਗ੍ਰਾਮ, WhatsApp, generally ਕਾਫੀ ਜਗ੍ਹਾ ਤੇ ਮਿਲ ਜਾਂਦੇ ਆ ਕਿ ਹਾਂਜੀ, ਬੜੇ ਆਫਰਸ ਦੇ ਨਾਲ ਦਿੱਤਾ ਜਾਂਦਾ। ਬਟ ਅਗੇਨ ਉਹੀ ਚੀਜ਼ ਕਹਿਣਾ ਚਾਹੂੰਗਾ, ਕਿਸੇ ਵੀ ਰੈਂਡਮ ਲਿੰਕ ਤੇ ਕਲਿੱਕ ਕਰਕੇ ਅਪਲਾਈ ਕਰਨਾ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦਾ ਹੈ। ਬੈਟਰ ਕਿ ਅਫੀਸ਼ੀਅਲ ਲਿੰਕ ਤੋਂ ਅਪਲਾਈ ਕਰੋ, ਉਹ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.